ਇਸੇ ਤਰ੍ਹਾਂ ਜੇਐਨਯੂ ਦੀ ਪ੍ਰੋਫੈਸਰ ਉਤਸਾ ਪਟਨਾਇਕ ਦਾ ਕੰਮ ਹੈ, ਸਾਡੇ ਦੇਸ਼ ਦੇ ਸੌ ਸਾਲ ਦੇ ਅੰਗਰੇਜ਼ ਦੇ ਪੰਤਾਲੀ ਟ੍ਰਿਲੀਅਨ ਟ੍ਰਿਲੀਅਨ ਡਾਲਰ ਇਸ ਦੇਸ਼ ਚੋਂ ਚਲਾ ਗਿਆ, ਉਹਦੇ ਬਰਾਬਰ ਦੀ ਇਕਨੋਮੀ ਜਿਹੜੀ ਬ੍ਰਿਟਿਸ਼ਰਜ਼ ਲੈ ਕੇ ਗਏ ਨੇ ਉਸ ਸਮੇਂ ਇੱਕ ਉਸ ਮਾਮਲੇ 'ਚ। ਉਹਨਾਂ ਦਾ ਕੋਈ ਐਨਵਾਇਰਮੈਂਟ ਬਹੁਤ ਵਧੀਆ ਜਾਂ ਬਾਕੀ ਚੀਜ਼ਾਂ ਐਵੇਂ ਨਹੀਂ ਆਈਆਂ ਕਿ ਅਪਰੋਚ ਬਹੁਤ ਵਧੀਆ। ਤੁਸੀਂ ਇੱਕ ਇਕੱਠਾ ਕਰਕੇ ਚੀਜ਼ਾਂ ਰੱਖ ਲੈਂਦੇ ਹੋ, ਆਪਣੀ ਵਰਤੋਂ ਦੂਜੇ ਦੀ ਪਹਿਲਾਂ ਵਰਤੀ ਜਾ ਰਹੇ ਹੋ ਤੇ ਇਹਨੂੰ ਸੁਰੱਖਿਅਤ ਰੱਖਦੇ ਹੋ। ਤੁਸੀਂ ਕਹਿੰਦੇ ਹੋ ਅਸੀਂ ਬਹੁਤ ਅੱਜ ਕੈਨੇਡਾ ਦਾ ਐਨਵਾਇਰਮੈਂਟ ਦੇਖੋ ਜੀ ਕੰਪੈਰੀਟਿਵਲੀ ਬੈਟਰ ਹੈ, ਬਾਕੀ ਦੇਸ਼ ਦਾ ਐਨਵਾਇਰਮੈਂਟ ਕੰਪੈਰੀਟਿਵਲੀ ਬੈਟਰ ਹੈ। ਸਾਨੂੰ ਇਹ ਲੱਗਣ ਲੱਗ ਜਾਂਦਾ ਦੇਖ ਕੇ। ਜੇ ਉਹਦੀ ਉਹ ਜਿਹੜੀ ਕੋਰ ਗੱਲ ਹੈ, ਕਿਹਦੇ ਕਰਕੇ ਉਹ ਬੈਟਰ ਹੈ, ਕਿਉਂ ਉਹ ਬੈਟਰ ਹੋਇਆ ਪਿਛਲੇ ਸਮੇਂ ਦੇ ਵਿੱਚ ਸਾਰੇ ਵੱਖ-ਵੱਖ ਦੇਸ਼ਾਂ ਦੇ ਵਿੱਚ, ਉਹਨੂੰ ਵੀ ਅੰਡਰਸਟੈਂਡ ਕਰਨ ਦਾ ਸਵਾਲ ਹੈ। ਔਰ ਇਸੇ ਕਰਕੇ ਜਿਹੜਾ ਇਹ ਸਾਰੀਆਂ ਗੱਲਾਂ ਨੇ, ਜਿਵੇਂ ਉੱਤਰਾਖੰਡ ਦਾ ਜ਼ਿਕਰ ਹੈ ਇਸੇ ਕਿਤਾਬ ਦੇ ਵਿੱਚ, ਦੋ ਹਜ਼ਾਰ ਤੇਰਾਂ 'ਚ ਇੱਕ ਬਹੁਤ ਵੱਡਾ ਤੂਫਾਨ ਉੱਥੇ ਆਇਆ ਸੀ, ਆ ਹੁਣ ਵੀ ਉਦੋਂ ਬਾਅਦ ਇਹੀ ਹਾਲ। ਉਹਦਾ ਮਾਮਲਾ ਇਹ ਹੈ ਕਿ ਉੱਥੇ ਜਿਹੜੇ ਇੱਕ ਕਲਾਈਮੇਟ ਜ਼ੋਨ ਬਣਿਆ ਹੋਇਆ, ਉਹਨੂੰ ਤੁਸੀਂ ਡਿਸਟੋਰਟ ਕਿਵੇਂ ਕਰਦੇ ਹੋ ਉੱਥੇ ਵੀ ਫੈਕਟਰੀਆਂ ਲਾ ਕੇ। ਇਸੇ ਤਰ੍ਹਾਂ ਹਿਮਾਚਲ ਵੀ ਉਧਰ ਨੂੰ ਜਾ ਰਿਹਾ। ਉਸੇ ਇੱਕ ਆਰਟੀਕਲ ਦੇ ਵਿੱਚ ਇਹੀ ਹੈ ਕਿ ਤੁਸੀਂ ਬੱਦੀ ਦੇ ਵਿੱਚ ਇਕਨੋਮਿਕ ਜ਼ੋਨ ਇਹੋ ਜਿਹਾ ਬਣਾਉਂਦੇ ਹੋ ਉਹ ਸਾਰੇ ਕਿਤੇ ਜਾ ਕੇ ਕਿ ਉਹਨੂੰ ਰਿਆਇਤਾਂ ਦੇ ਰਹੇ ਹੋ ਸਾਰੀਆਂ। ਜਦੋਂ ਰਿਆਇਤਾਂ ਦੇ ਰਹੇ ਹੋ, ਟੋਟਲ ਇੰਡਸਟਰੀ ਉੱਥੇ ਹਿਮਾਚਲ 'ਚ ਵਗ ਜਾਂਦੀ ਹੈ, ਤਾਂ ਉਹ ਬੈਲੈਂਸ ਹਿਲਦਾ ਉਹ ਸਾਰੇ ਦੇ ਸਾਰੇ ਮਾਮਲੇ ਦਾ। ਜਦੋਂ ਟੋਟਲ ਬੈਲੈਂਸ ਹਿਲਦਾ ਤਾਂ ਆਟੋਮੈਟਿਕਲੀ ਕਲੈਮਿਟੀ ਆਏਗੀ ਐਡੇ ਵੱਡੇ ਪੱਧਰ ਤੇ, ਤੂਫਾਨ, ਹੜ੍ਹ, ਜੋ ਵੀ ਮਰਜ਼ੀ, ਪਹਾੜ ਟੁੱਟਣ ਦਾ ਮਾਮਲਾ, ਉਹ ਸਾਰਾ ਸਾਡੇ ਸਾਹਮਣੇ ਆਏਗਾ ਉਸੇ ਰੂਪ ਦੇ ਵਿੱਚ। ਔਰ ਇਹਦੇ ਵਿੱਚ ਹੁਣ ਦੋ ਟਾਈਪ ਦੀ ਅਪਰੋਚ ਹੈ ਜਿਹੜੀ ਦੁਨੀਆ ਦੇ ਵਿੱਚ ਲੋਕ ਲੈ ਰਹੇ ਨੇ। ਇੱਕ ਵਰਲਡ ਇਕਨੋਮਿਕ ਫੋਰਮ ਦੀ ਆਪਣੀ ਹੈ ਜਾਂ Intergovernmental Panel on Climate Change ਹੈ ਉਹਦੀ, ਉਹ ਵੀ ਲਗਭਗ ਬਰਾਬਰ ਹੈ। ਉਹਨਾਂ ਦਾ ਫਾਰਮੂਲਾ ਇਹ ਹੈ ਕਿ ਅਸੀਂ ਗ੍ਰੀਨ ਟੈਕਨੋਲੋਜੀ ਦੇ ਜ਼ਰੀਏ ਇਸ ਐਨਵਾਇਰਮੈਂਟ ਨੂੰ ਕਾਫੀ ਲੰਮੇ ਸਮੇਂ ਤੱਕ ਰਹਿਣ ਦੇ ਕਾਬਲ ਬਣਾ ਸਕਦੇ ਹਾਂ ਤੇ ਇਸੇ ਨੂੰ ਜਾਰੀ ਰੱਖਦੇ ਹੋਏ ਆਪਾਂ ਇੱਧਰ ਧਿਆਨ ਦਈਏ, ਮਤਲਬ ਤਕਨੀਕ ਦੇ ਤੌਰ ਤੇ ਵੀ ਉਧਰ ਧਿਆਨ ਦਈਏ, ਐਨਰਜੀ ਚੇਂਜ ਕਰ ਲਈਏ ਅਸੀਂ ਥੋੜ੍ਹੀ ਜਿਹੀ ਐਨਰਜੀ, ਕੋਲ ਐਨਰਜੀ ਜਾਂ ਬਾਕੀ ਤੋਂ ਫਿਊਲ ਐਨਰਜੀ ਤੋਂ ਚੇਂਜ ਹੋ ਜਾਈਏ, ਇਹਦੇ ਨਾਲ ਚੱਲ ਸਕਦਾ ਕੰਮ। ਦੂਜਾ ਇੱਕ ਰੈਡੀਕਲ ਵਿਊ ਹੈ ਕਿ ਇਹ ਪੈਚ ਵਰਕ ਹੈ, ਇਹਦੇ ਨਾਲ ਨਹੀਂ ਕੰਮ ਚੱਲ ਸਕਦਾ। ਜਿਹੜੇ ਪੈਟਰਨ ਤੇ ਤੁਸੀਂ ਚਲਾਉਣਾ ਚਾਹੁੰਦੇ ਹੋ ਤੇ ਜੇ ਇਹਨੂੰ ਠੀਕ ਵੀ ਕਰ ਲਓ, ਇਹਦੇ ਨਾਲ ਕੰਮ ਨਹੀਂ ਚੱਲੂਗਾ ਕਿਸੇ ਵੀ ਰੂਪ ਦੇ ਵਿੱਚ। ਕਿਉਂ ਨਹੀਂ ਚੱਲੂਗਾ? ਮਾਮਲਾ ਕੇਵਲ ਐਨਵਾਇਰਮੈਂਟ ਖੜਾ ਰੱਖਣ ਦਾ ਨਹੀਂ ਹੈ। ਐਨਵਾਇਰਮੈਂਟ ਇਸ ਦੁਨੀਆ ਦੇ ਵਿੱਚ ਮੰਨ ਲਓ ਰੁੱਖ ਲਾ ਦਿਓ ਸਾਰੇ ਕਿਤੇ ਲਾਤੇ, ਜਿੰਨਾ ਚਿਰ ਕਿਰਤ ਤੇ ਐਨਵਾਇਰਮੈਂਟ ਇਹ ਦੋ ਚੀਜ਼ਾਂ ਜੁੜਦੀਆਂ ਨਹੀਂ ਆਪਸ ਦੇ ਵਿੱਚ, ਓਨਾ ਚਿਰ ਰੈਡੀਕਲ ਚੇਂਜ ਐਨਵਾਇਰਮੈਂਟ ਦੇ ਵਿੱਚ ਸੰਭਵ ਨਹੀਂ ਹੈ ਕਿਸੇ ਵੀ ਰੂਪ ਦੇ ਵਿੱਚ। ਸਾਡੇ ਕਿਰਤ ਨੂੰ ਬਾਈਪਾਸ ਕਰਕੇ ਕੇਵਲ ਕੈਪੀਟਲ, ਜਿਵੇਂ ਵਾਈਸ ਚਾਂਸਲਰ ਸਾਹਿਬ ਕਹਿ ਕੇ ਗਏ ਨੇ ਨਾ ਕਿ ਪੈਸੇ ਤੋਂ ਪੈਸਾ ਬਣਾਉਣਾ, ਪੈਸੇ ਤੋਂ ਪੈਸਾ ਬਣਾਉਣਾ ਇਹ ਹੈ ਕਿ ਜਿਹਦੇ ਕੋਲ ਪੂੰਜੀ ਆ ਗਈ ਉਹ ਪੂੰਜੀ ਮਲਟੀਪਲਾਈ ਕਰਦਾ ਆਪਦੀ ਇਕੱਲੀ। ਉਹਦੇ 'ਚ ਮਨੁੱਖ ਦਾ ਕੀ ਕਰਨਾ, ਮਨੁੱਖ ਨੇ ਜਿੰਦਾ ਕਿਵੇਂ ਰਹਿਣਾ? ਮਨੁੱਖ ਦਾ ਜਿੰਦਾ ਰਹਿਣਾ ਇਕੱਲਾ ਸਾਹ ਲੈਣਾ ਪਾਣੀ ਤੱਕ ਸੀਮਤ ਨਹੀਂ ਹੈ, ਰੋਜੀ ਰੋਟੀ ਵੀ ਜਿੰਦਾ ਰਹਿਣ ਲਈ ਓਡੀ ਮਹੱਤਵਪੂਰਨ ਚੀਜ਼ ਹੈ।
ਇਸੇ ਕਰਕੇ ਜਿੰਨੀ ਰਿਸਰਚ ਹੋ ਰਹੀ ਹੈ ਇਸ ਮਾਡਲ ਦੇ ਤਹਿਤ, ਉਹ ਰਿਸਰਚ ਆਟੋਮਾਈਜੇਸ਼ਨ ਦੀ ਰਿਸਰਚ ਹੈ ਸਾਰੇ ਫੀਲਡ ਦੇ ਵਿੱਚ। ਜਿਹੜੀ ਆਟੋਮਾਈਜੇਸ਼ਨ ਦੀ ਰਿਸਰਚ ਹੈ ਟੋਟਲ ਫੀਲਡ ਦੇ ਵਿੱਚ, ਉਹ ਵਿਹਲੇ ਕਰਦੀ ਜਾ ਰਹੀ ਹੈ ਵੱਡੀ ਵੱਡੀ ਤੋਂ ਵੱਡੀ ਗਿਣਤੀ ਨੂੰ। ਉਹਨਾਂ ਦਾ ਕੋਈ ਰੁਜ਼ਗਾਰ ਨਹੀਂ, ਕੋਈ ਕਿਤੇ ਮਾਮਲਾ ਨਹੀਂ ਹੈ ਉਸ ਮਾਮਲੇ ਦੇ ਵਿੱਚ। ਔਰ ਜੇ ਉਹ ਬੰਦੇ ਵਿਹਲੇ ਹੋਣਗੇ, ਸਾਰੇ ਤੁਰੇ ਫਿਰਨਗੇ ਜਿਹੜੇ ਬੇਰੁਜ਼ਗਾਰ ਨੇ, ਤਾਂ ਬਹੁਤ ਜ਼ਿਆਦਾ ਪੰਜਾਬ 'ਚੋਂ ਜਿਹੜੀ ਫੋਰਸਡ ਡਰੇਨੇਜ ਹੋ ਰਹੀ ਹੈ, ਉਹਦੇ 'ਚ ਬਹੁਤ ਵੱਡਾ ਰੋਲ ਹੋਰ ਗੱਲਾਂ ਦਾ ਵੀ ਹੈ, ਪਰ ਰੁਜ਼ਗਾਰ ਦਾ ਬਹੁਤ ਵੱਡਾ ਰੋਲ ਹੈ। ਜਿਹੜੇ ਬੱਚੇ ਜਾ ਰਹੇ ਨੇ, ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਨੇ ਉੱਥੇ ਕੰਮ ਤਾਂ ਮਿਲਦਾ, ਕਰਕੇ ਤਾਂ ਖਾ ਲੈਂਦੇ, ਇੱਥੇ ਤਾਂ ਕੰਮ ਵੀ ਨਹੀਂ ਮਿਲਦਾ, ਇੱਥੇ ਇੱਥੇ ਰਹਿ ਕੇ ਅਸੀਂ ਕੀ ਕਰੀਏ? ਇਹ ਜਿਹੜੀ ਡਰੇਨੇਜ ਹੋਣੀ ਹੈ, ਡਰੇਨੇਜ ਦੁਨੀਆ 'ਚ ਹੋ ਰਹੀ ਹੈ। ਛੇ ਕਰੋੜ ਬੰਦਾ ਸਟੇਟਲੈਸ ਹੋ ਚੁੱਕਾ ਹੈ ਜੰਗਾਂ ਤੋਂ ਬਾਅਦ, ਜਿਹੜਾ ਇੱਕ ਦੂਜੇ ਦੇਸ਼ਾਂ 'ਚ ਧੱਕੇ ਖਾਂਦਾ ਫਿਰਦਾ, ਜਿਹਨੂੰ ਇਹ ਨਹੀਂ ਪਤਾ ਲੱਗਦਾ ਮੇਰਾ ਦੇਸ਼ ਕਿਹੜਾ ਹੈ। ਆਪਣੇ ਦੇਸ਼ 'ਚ ਰਹਿਣ ਲਈ ਗੱਲ ਜਗ੍ਹਾ ਨਹੀਂ ਹੈ, ਉਹ ਦੂਜੇ ਦੇਸ਼ 'ਚ ਭੱਜਦਾ। ਚਾਹੇ ਰੂਸ ਤੇ ਦੀ ਲੜਾਈ ਦਾ ਸਵਾਲ ਹੈ, ਯੂਕਰੇਨ ਦਾ, ਲੱਖਾਂ ਬੰਦਾ ਉੱਡ ਕੇ ਚਲਾ ਗਿਆ। ਬਾਕੀ ਯੂਰਪ ਦੇ ਦੇਸ਼ਾਂ ਦੇ ਵਿੱਚ ਵੀ ਕਿਤੇ ਤਾਂ ਰੱਖੋ, ਉਹਨਾਂ ਦੇ ਗੋਲੀ ਥੋੜੀ ਮਾਰ ਦੇਣਗੇ, ਕਿੰਨੇ ਬੰਦਿਆਂ ਦੇ ਗੋਲੀ ਵੱਜ ਜੂਗੀ। ਇਹ ਜਿਹੜੇ ਆਬਾਦੀ ਦਾ ਆਪਸ ਦੇ ਵਿੱਚ ਮਤਲਬ ਆਦਾਨ ਪ੍ਰਦਾਨ, ਭੁੱਖਾ ਤਾਂ ਨਹੀਂ ਮਰੂਗਾ ਬੰਦਾ, ਕਿਤੇ ਤਾਂ ਕੋਈ ਕੰਮ ਕਰੂਗਾ, ਕੋਈ ਕੋਈ ਤਰੀਕਾ ਤਾਂ ਉਹਨੂੰ ਚਾਹੀਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਿਹੜਾ ਸਾਡੀ ਧਰਤੀ ਤੇ ਗੁਰੂ ਨਾਨਕ ਸਾਹਿਬ ਦਾ ਸਿਧਾਂਤ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਔਰ ਮੈਨੂੰ ਇਹ ਲੱਗਦਾ ਜਦੋਂ ਫਿਰ ਉਸ ਰੇਸ਼ੋ 'ਚ ਅਸੀਂ ਪਲਾਨ ਕਰਦੇ ਹਾਂ ਐਨਵਾਇਰਮੈਂਟ ਨੂੰ, ਵਿਉਂਤਬੰਦੀ ਕਰਦੇ ਹਾਂ ਐਨਵਾਇਰਮੈਂਟ ਦੀ, ਕਿ ਪੰਜਾਬ ਦੇ ਵਿੱਚ ਵੀ ਅਸੀਂ ਇਹ ਵਿਉਂਤਬੰਦੀ ਕਰ ਰਹੇ ਹਾਂ ਐਨਵਾਇਰਮੈਂਟ ਨੂੰ ਠੀਕ ਕਰਨ ਵਾਸਤੇ, ਕਿਰਤ ਕਿੱਥੇ ਹੈ ਉਹਦੇ 'ਚ, ਕਿੰਨੇ ਕਿਰਤੀਆਂ ਨੂੰ ਅਸੀਂ ਇਨਵੋਲਵ ਕਰ ਰਹੇ ਹਾਂ ਕਿ ਉਹ ਬੂਟੇ ਲਾਉਣ 'ਚ ਕਾਮਯਾਬ ਨਾਲ ਰਹਿਣ, ਉਹ ਬੂਟੇ ਪਾਲਣ ਦੇ ਵਿੱਚ ਉਹਨਾਂ ਦਾ ਰੁਜ਼ਗਾਰ ਸਹਿਮਤ ਹੋਵੇ ਉਸ ਮਾਮਲੇ ਦੇ ਵਿੱਚ, ਐਨਵਾਇਰਮੈਂਟ ਦੀਆਂ ਬਾਕੀ ਜਿਹੜੇ ਸ਼ੋਬੇ ਨੇ ਉਹਦੇ ਵਿੱਚ ਉਹ ਬੰਦੇ ਇਨਵੋਲਵ ਕਿਵੇਂ ਹੋਣ, ਉਹਨਾਂ ਨੂੰ ਆਪਣੀ ਜ਼ਿੰਦਗੀ ਲੱਗੇ ਉਹਦੇ ਵਿੱਚ ਆਉਣ ਦੇ ਲਈ। ਔਰ ਜੇ ਉਹਨਾਂ ਦੀ ਜ਼ਿੰਦਗੀ ਉਹਦੇ 'ਚ ਇਨਵੋਲਵ ਨਹੀਂ ਹੈ, ਕਿਰਤ ਤੋਂ ਸੱਖਣਾ ਕੋਈ ਵੀ ਮਾਡਲ ਜਿਹੜਾ ਹੋਏਗਾ ਉਹ ਕਾਮਯਾਬ ਮਾਡਲ ਐਨਵਾਇਰਮੈਂਟ ਨੂੰ ਬਚਾਉਣ ਦਾ ਹੋ ਨਹੀਂ ਸਕਦਾ, ਨਾ ਦੁਨੀਆ 'ਚ ਹੋ ਸਕਦਾ ਤੇ ਨਾ ਇੱਥੇ ਹੋ ਸਕਦਾ, ਸਾਡੇ ਤਾਂ ਸੰਭਵ ਹੀ ਨਹੀਂ ਹੈ।